ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਬੇਅਦਬੀ ਮਾਮਲੇ ਦੀ ਜਾਂਚ ਕਰ ਰਹੀ ਐਸਆਈਟੀ ਦੇ ਮੈਂਬਰ ਕੁੰਵਰ ਵਿਜੇ ਪ੍ਰਤਾਪ ਸਿੰਘ ਦਾ ਤਬਾਦਲਾ Shiromani Akali Dal ਦੀ ਸ਼ਿਕਾਇਤ ਤੇ ਚੋਣ ਕਮਿਸ਼ਨ ਨੇ ਕਰ ਦਿੱਤਾ ਅਤੇ ਹੁਣ ਕੁੰਵਰ ਵਿਜੇ ਪ੍ਰਤਾਪ ਦੀ ਮੁੜ ਬਹਾਲੀ ਦੇ ਲਈ ਆਮ ਆਦਮੀ ਪਾਰਟੀ ਤੇ ਕਾਂਗਰਸ ਤੇ ਖਹਿਰਾ ਗਰੁੱਪ ਨੇ ਸਾਂਝੇ ਵਫਦ ਦੇ ਤੌਰ ਤੇ ਕਮਿਸ਼ਨ ਨਾਲ ਮਿਲ ਕੇ ਮੰਗ ਪੱਤਰ ਸੌਂਪਿਆ, ਜਿਸ ਤੋਂ ਬਾਅਦ Shiromani Akali Dal ਕਾਂਗਰਸ ਤੇ ਆਮ ਆਦਮੀ ਪਾਰਟੀ ਦੀ ਇਸ ਕਾਰਵਾਈ ਤੇ ਭੜਕ ਚੁੱਕਿਆ ਹੈ। ਅਕਾਲੀ ਦਲ ਨੇ ਤਾਂ ਇੱਥੋਂ ਤੱਕ ਆਖ ਦਿੱਤਾ ਹੈ ਕਿ ਜੋ ਅਸੀਂ ਲੰਮੇ ਸਮੇਂ ਤੋਂ ਕਹਿ ਰਹੇ ਸੀ, ਉਹ ਹੁਣ ਸਾਬਤ ਹੋ ਗਿਆ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਰਲੇ ਹੋਏ ਨੇ। ਦਲਜੀਤ ਸਿੰਘ ਚੀਮਾ ਨੇ ਆਖਿਆ ਕਿ ਹੁਣ ਸਾਰੀਆਂ ਪਾਰਟੀਆਂ ਦੀ ਪੋਲ ਖੁੱਲ ਚੁੱਕੀ ਹੈ। ਦਲਜੀਤ ਚੀਮਾ ਨੇ ਕੁੰਵਰ ਵਿਜੇ ਪ੍ਰਤਾਪ ਤੇ ਵੀ ਨਿਸ਼ਾਨੇ ਲਾਏ ਨੇ ਕਿ ਕੁੰਵਰ ਵਿਜੇ ਪ੍ਰਤਾਪ ਸਾਰੀ ਪੁਲਿਸ ਨੂੰ ਬਦਨਾਮ ਕਰ ਰਹੇ ਨੇ। ਕੁੰਵਰ ਵਿਜੇ ਪ੍ਰਤਾਪ ਨੇ ਚੋਣ ਜ਼ਾਬਤੇ ਦੀ ਉਲੰਘਣਾ ਕੀਤੀ ਹੈ, ਜਿਸ ਦਾ ਖਮਿਆਜਾ ਉਸ ਨੂੰ ਭੁਗਤਣਾ ਪਿਆ।
ਪਹਿਲਾਂ ਤਾਂ ਅੱਜ ਦਾ ਜਿਹੜਾ ਡੈਲੀਗੇਸ਼ਨ ਹੈ ਤੇ ਸੁਨੀਲ ਜਾਖੜ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਕੈਬਨਿਟ ਮਿਨਿਸਟਰ ਵੀ ਸ਼ਾਮਲ ਹੋਏ, ਆਮ ਆਦਮੀ ਪਾਰਟੀ ਦੇ ਨੁਮਾਇੰਦੇ ਵੀ ਸ਼ਾਮਲ ਹੋਏ, ਸਰਦਾਰ ਸੁਖਪਾਲ ਸਿੰਘ ਖਹਿਰਾ ਦੀ ਪੰਜਾਬ ਏਕਤਾ ਪਾਰਟੀ ਦੇ ਨੁਮਾਇੰਦੇ ਵੀ ਸ਼ਾਮਲ ਹੋਏ ਔਰ hs phoolka, ਜਿਨ੍ਹਾਂ ਨੇ ਵਿਧਾਨ ਸਭਾ ਤੋਂ ਅਸਤੀਫਾ ਦਿੱਤਾ ਹੋਇਆ, ਵੱਖਰੀ ਸੁਰ ਹੈ, ਉਹ ਵੀ ਇਹਦੇ ਵਿੱਚ ਸ਼ਾਮਲ ਹੋਏ ਆ। ਇਹ ਜਿਹੜਾ ਕਾਂਗਰਸ ਦੇ ਨਾਲ ਰਲ ਕੇ ਡੈਲੀਗੇਸ਼ਨ ਮਿਲਿਆ, ਪਹਿਲਾਂ ਤਾਂ ਇਹਦੇ ਨਾਲ ਸਾਰੀ ਇਸ ਗੱਲ ਦੀ ਪੋਲ ਖੁੱਲ੍ਹ ਗਈ ਕਿ ਜਿਹੜੀ ਸਾਜ਼ਿਸ਼ Shiromani Akali Dal ਦੇ ਖਿਲਾਫ ਇਹਨਾਂ ਵੱਲੋਂ ਰਲ ਕੇ ਰਚੀ ਜਾ ਰਹੀ ਹੈ, ਜਿਹਦਾ ਪ੍ਰਗਟਾਵਾ ਹਾਊਸ ਦੇ ਅੰਦਰ ਵੀ ਹੋਇਆ ਸੀ, ਅੱਜ ਇੱਕ ਵਾਰੀ ਫੇਰ ਸਾਰੇ ਰਲ ਕੇ ਸੁਨੀਲ ਜਾਖੜ ਦੀ ਅਗਵਾਈ ਦੇ ਵਿੱਚ ਇਲੈਕਸ਼ਨ ਕਮਿਸ਼ਨ ਕੋਲੇ ਗਏ ਹੈ। ਇਹ ਇਸ ਗੱਲ ਦਾ ਬਹੁਤ ਵੱਡਾ ਸਬੂਤ। ਜਿਹੜੀ ਗੱਲ ਅਸੀਂ ਰੋਜ਼ ਕਹਿੰਦੇ ਹਾਂ ਕਿ ਕਾਂਗਰਸ, ਆਪ, ਖਹਿਰਾ, ਇਹ ਸਾਰੇ ਸਾਡੇ ਖਿਲਾਫ ਜਿਹੜੇ ਸਾਜ਼ਿਸ਼ਾਂ ਰਚਣ ਦੇ ਵਿੱਚ ਇਕੱਠੇ ਆ, ਅੱਜ ਇਹਨਾਂ ਦਾ ਇਕੱਠੇ ਹੋ ਕੇ ਇਲੈਕਸ਼ਨ ਕਮਿਸ਼ਨ ਕੋਲ ਜਾਣਾ ਸਾਡੇ ਉਸ ਦਾਅਵੇ ਦਾ ਜਿਹੜਾ ਹੈਗਾ ਉਹ ਬਹੁਤ ਵੱਡਾ ਸਬੂਤ ਹੈ। ਦੂਜੀ ਗੱਲ ਹੈ, ਮੈਂ ਬਿਲਕੁਲ ਸਪਸ਼ਟ ਕਰਦਾ ਕਿ ਜਿਹੜੀ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਸ਼ਿਕਾਇਤ ਸੀ, ਉਹਦਾ ਕੋਈ ਵੀ ਇਨਵੈਸਟੀਗੇਸ਼ਨ ਦੇ ਨਾਲ ਸੰਬੰਧ ਨਹੀਂ। ਅੱਜ ਵੀ ਉਹ ਲੈਟਰ ਜਿਹੜੀ ਅਸੀਂ ਲਿਖ ਕੇ ਦਿੱਤੀ ਸੀ, ਉਹ ਮੀਡੀਆ ਉਹਨੂੰ ਲੋਕਾਂ ਦੇ ਧਿਆਨ ਦੇ ਵਿੱਚ ਰੱਖ ਸਕਦਾ। ਸਾਡਾ ਮਕਸਦ ਜਿਹੜੀ ਕੋਡ ਆਫ ਕੰਡਕਟ the violation ਕਰਕੇ ਇੱਕ ਆਈਪੀਐਸ ਅਫਸਰ ਨੇ ਮੀਡੀਆ ਦੇ ਵਿੱਚ ਇੰਟਰਵਿਊ ਦਿੱਤੀ, ਜਿਹਦੇ ਵਿੱਚ ਸਿਆਸੀ ਜਿਹੜੇ ਆ ਨਿਸ਼ਾਨੇ ਲਗਾਏ ਗਏ। ਸਾਡਾ ਮਤਲਬ ਸੀ ਕਿ ਇੱਕ ਜਿਹੜਾ ਆਈਪੀਐਸ ਅਫਸਰ ਮਾਡਲ ਕੋਡ ਆਫ ਕੰਡਕਟ ਲੱਗਣ ਤੋਂ ਬਾਅਦ ਮੀਡੀਆ ਨੂੰ ਪੋਲੀਟੀਕਲ ਇੰਟਰਵਿਊ ਨਹੀਂ ਦੇ ਸਕਦਾ, ਉਹਦੇ ਕੰਡਕਟ ਦੇ ਖਿਲਾਫ ਹੈ, ਸੇਵਾ ਨਿਯਮਾਂ ਦੇ ਖਿਲਾਫ ਹੈ ਔਰ ਉਹਦੇ ਉੱਤੇ ਕਮਿਸ਼ਨ ਨੇ ਮੈਰਿਟ ਦੇ ਉੱਤੇ ਕਾਰਵਾਈ ਕੀਤੀ ਸੀ। ਨਾਲ ਲਿਖਿਆ ਵੀ ਸੀ ਕਿ ਅਫਸਰ ਦਾ ਕੰਡਕਟ ਗਲਤ ਹੈ। ਕਮਿਸ਼ਨ ਨੇ ਫਰਦਰ ਐਕਸ਼ਨ ਲੈਣ ਵਾਸਤੇ ਵੀ ਕਿਹਾ ਸੀ।
ਇਸ ਗੱਲ ਨੂੰ ਝੂਠ ਦਾ ਪਲੰਦਾ ਬਣਾ ਕੇ ਜਿਸ ਤਰੀਕੇ ਕਾਂਗਰਸ ਵੱਲੋਂ ਫਿਰ ਪੇਸ਼ ਕੀਤਾ ਜਾ ਰਿਹਾ ਕਿ ਜਿਹੜੀ ਐਸਆਈਟੀ ਦੀ ਇਨਵੈਸਟੀਗੇਸ਼ਨ ਰੋਕਣ ਦੀ ਗੱਲ ਕੀਤੀ ਹੋਈ, ਮੈਂ ਸਮਝਦਾ ਕਿ ਕੁੰਵਰ ਵਿਜੇ ਪ੍ਰਤਾਪ ਸਾਰੀ ਪੁਲਿਸ ਦੀ ਬਹੁਤ ਵੱਡੀ ਤੋਹੀਨ ਕਰ ਰਿਹਾ, ਪੰਜਾਬ ਦੇ ਡੀਜੀਪੀ ਦੀ ਤੋਹੀਨ ਕਰ ਰਿਹਾ, ਆਪਣਾ ਜਿਹੜਾ ਐਸਆਈਟੀ ਦਾ ਚੇਅਰਮੈਨ ਹੈ ਉਹਦੀ ਤੋਹੀਨ ਕਰ ਰਿਹਾ ਔਰ ਟੋਟਲ ਪੁਲਿਸ ਫੋਰਸ ਦੀ ਰਾਜਨੀਤਿਕ ਲੋਕਾਂ ਦੇ ਨਾਲ ਰਲ ਕੇ ਤੋਹੀਨ ਕਰਵਾ ਰਿਹਾ ਕਿ ਮੇਰੇ ਤੋਂ ਇਲਾਵਾ ਬਾਕੀ ਸਾਰੀ ਪੰਜਾਬ ਪੁਲਿਸ ਜਿਹੜੀ ਹੈ ਉਹ ਜਾਅਲੀ। ਇਹੀ ਕਹਿਣਾ ਚਾਹੁੰਦੇ ਨਾ ਆਪਣੀ ਫੋਰਸ ਨੂੰ ਤੁਸੀਂ ਕਿ ਤੁਹਾਡੇ ਤੇ ਇੱਕ ਲੀਗਲ ਐਕਸ਼ਨ ਹੋਇਆ ਸੇਵਾ ਦੇ ਨਿਯਮਾਂ ਦੇ ਮੁਤਾਬਕ, ਤੁਸੀਂ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਨਾਲ ਰਲ ਕੇ ਸਾਜ਼ਿਸ਼ ਰਚ ਕੇ ਸਾਰੀ ਆਪਣੀ ਪੁਲਿਸ ਨੂੰ ਵੀ ਬਦਨਾਮ ਕਰ ਰਹੇ ਹੋ, ਆਪਣੇ ਜਿਹੜੇ ਸੀਨੀਅਰ ਅਫਸਰ ਹੈ ਉਹਨਾਂ ਨੂੰ ਵੀ ਬਦਨਾਮ ਕਰ ਰਹੇ ਹੋ। ਇਹ ਸ਼ੋਅ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਕਿ ਸਾਰੇ ਪੰਜਾਬ ਪੁਲਿਸ ਦੇ ਅਫਸਰ ਇਨਕੰਪੀਟੈਂਟ ਆ, ਇਕੱਲਾ ਮੈਂ ਕੰਪੀਟੈਂਟ ਆ। ਇਹ ਗੱਲ ਕਿੱਦਾਂ ਸਵੀਕਾਰ ਕੀਤੀ ਜਾ ਸਕਦੀ ਹੈ? ਕਦੀ ਵੀ ਕੋਈ investigation model code of conduct ਦੇ ਨਾਲ ਨਹੀਂ ਰੁਕੀ, ਕਦੀ ਕਿਸੇ ਥਾਣੇ ਦਾ ਕੰਮ ਮਾਡਲ ਕੋਡ ਆਫ ਕੰਡਕਟ ਦੇ ਨਾਲ ਨਹੀਂ ਰੁਕਿਆ। ਇਨਵੈਸਟੀਗੇਸ਼ਨ ਨੂੰ ਕੋਈ ਨਹੀਂ ਰੋਕ ਸਕਦਾ। ਸਿਰਫ ਇੱਕ ਅਫਸਰ ਦਾ ਗਲਤ ਜਿਹੜਾ ਬਿਹੇਵੀਅਰ ਸੀ ਉਹ ਫੜਿਆ ਗਿਆ, ਉਹਦੇ ਉੱਤੇ ਐਕਸ਼ਨ ਹੋਇਆ। ਅੱਜ ਸਾਰੀਆਂ ਪਾਰਟੀਆਂ ਤਰਲੋ ਮੱਛੀ ਹੋ ਰਹੀਆਂ, ਪਤਾ ਲੱਗਦਾ ਹੈ ਕਿ ਇਹਨਾਂ ਨੇ ਜਿਹੜੀ ਸਾਜ਼ਿਸ਼ ਖੇਡਣੀ ਸੀ, ਲੋਕਾਂ ਨੂੰ ਗੁੰਮਰਾਹ ਕਰਨਾ ਸੀ, ਉਹ ਚਾਲ ਇਹਨਾਂ ਦੀ ਫੇਲ ਹੋ ਗਈ।